ਮਤਲਬ ਹੁਣ ਜੇ ਮੈਂ ਦੱਸਾਂ ਤਾਂ ਗੱਪ ਲੱਗਦੀ ਹੈ, ਉਹ ਰੈਵਨਿਊ ਕਰਕੇ ਹੀ ਉਹਦੇ ਚ ਗਈ ਸੀ, ਬਿਲਬੋਰਡ 'ਚ।
ਬਿਲਬੋਰਡ ਗਈ ਸੀ ਪਹਿਲੀ ਐਲਬਮ।
ਹਾਂ, ਕਿਉਂਕਿ ਉਦੋਂ ਐਪਲ ਤੋਂ ਕਾਊਂਟ ਹੁੰਦੀ ਸੀ ਵੀ ਕਿੰਨੀ ਡਾਊਨਲੋਡਿੰਗ ਹੋਈ ਹੈ।
ਐਪਲ ਤੇ ਤਾਂ ਤੁਹਾਡਾ ਹੁਣ ਵੀ ਗਾਣਾ ਟੌਪ ਤੇ ਹੀ ਹੁੰਦਾ ਜਦੋਂ
ਹਾਂ, ਬਟ ਕੀ ਹੋ ਗਿਆ ਕਿ ਐਪਲ ਦੇ ਜਿਹੜੇ ਹੈੱਡ ਸੀ, ਜਦੋਂ ਉਹ ਪੂਰੇ ਹੋਏ ਨਾ, ਫਿਰ ਕੰਪਨੀ ਨੇ ਫਾਰਮੈਟ ਦੂਜਿਆਂ ਵਾਲਾ ਹੀ ਫੜ ਲਿਆ। ਉਹਨਾਂ ਨੇ ਕਿਹਾ ਵੀ ਗਾਣੇ ਦੀ ਕੀਮਤ ਕਾਹਤੇ ਦਿੰਦੇ ਆਪਾਂ, ਤੁਸੀਂ ਇਹਨਾਂ ਤੋਂ 10 ਰੁਪਏ ਦਾ 10 ਡਾਲਰ ਲੈ ਲਓ ਮਹੀਨੇ ਦੇ ਜਾਂ 20 ਡਾਲਰ ਤੇ ਸਾਰੇ ਹੀ ਗਾਣੇ ਸੁਣਾਓ।
ਸਪੋਟੀਫਾਈ ਹੋ ਗਿਆ।
ਹੁਣ ਜਦੋਂ ਇੱਕ ਮਹੀਨਾ ਤੁਸੀਂ 10 ਡਾਲਰ 'ਚ ਹਜ਼ਾਰਾਂ ਹੀ ਗਾਣਾ ਸੁਣ ਲਓਗੇ ਤੇ ਉਹਦਾ ਰੈਵਨਿਊ ਜਨਰੇਟ ਨਹੀਂ ਹੁੰਦਾ। ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਲੱਗਿਆ ਵੀ ਕਿ ਸਾਡਾ ਮਿਊਜ਼ਿਕ ਨਾ ਡੈਡ ਹੋ ਜੇ, ਫਿਰ ਉਹਨਾਂ ਨੇ ਸਟ੍ਰੀਮਿੰਗ ਵਾਲੀ ਗੇਮ ਕਰ ਲਈ ਵੀ ਤੁਸੀਂ ਪੈਸੇ ਦਿਓ ਤੇ ਤੁਹਾਡੀ ਸਟ੍ਰੀਮਿੰਗ ਹੋਊਗੀ, ਤੁਹਾਡੀ ਬੱਲੇ ਬੱਲੇ ਹੋ ਜਾਊਗੀ। ਮਤਲਬ ਪੈਸਾ ਤਾਂ ਆਉਣਾ ਸੀ ਮਿਊਜ਼ਿਕ 'ਚੋਂ, ਪੈਸਾ ਦੇਣ ਲੱਗ ਗਏ। ਤੋ ਆਰਟਿਸਟ ਵੀ ਫਿਰ ਆਪਣੇ ਸ਼ੋਅ ਕਰਦੇ ਆ, ਫਿਰ ਪੈਸੇ ਉਧਰ ਠੋਕੀ ਜਾਂਦੇ, ਕਿਉਂਕਿ YouTube ਤੇ ਜਦ ਤੱਕ ਇਹ ਨਾ ਕਹੇ ਵੀ ਬਾਈ ਜੀ ਘੈਂਟ ਹੈ, ਚੱਕਤਾ ਹੋ ਗਏ 20 ਮਿਲੀਅਨ, ਹੈ ਨਾ, ਤੇ ਉਹ ਚੀਜ਼ ਨੇ ਜਿਹੜਾ ਪੈਸਾ ਤੁਹਾਨੂੰ ਮਿਲਣਾ ਸੀ ਉਹ ਵਾਪਸ ਲੈ ਗਏ। ਐਸੇ ਤਰ੍ਹਾਂ ਉਹਨਾਂ ਨੂੰ ਲੱਗਿਆ ਕਿ ਜਿਹੜਾ ਸੰਗੀਤ ਹੈ ਇਹ ਇੰਨੇ ਬੰਦੇ ਬਣਾਉਂਦੇ ਆ, ਉਹ ਤੁਹਾਡਾ ਜਿਹੜਾ ਨਾ ਰੁਜ਼ਗਾਰ ਉਹਨਾਂ ਨੇ ਤੋੜਤਾ। ਉਹਨਾਂ ਨੇ ਰੈਡੀਮੇਡ ਬੀਟਾਂ ਬਣਾਤੀਆਂ ਤੇ ਉਹਨਾਂ ਨੇ ਇੱਕ ਨਵਾਂ ਫਾਰਮੈਟ ਤੁਹਾਨੂੰ ਦੇਤਾ।
ਬੀਟਾਂ ਵੀ ਆਪਾਂ ਖਰੀਦਦੇ ਆ ਨਾ?
ਨਹੀਂ, ਫ੍ਰੀ ਵੀ ਮਿਲ ਜਾਂਦੀ, YouTube ਤੇ ਕ੍ਰੈਕ ਹੋ ਜਾਂਦੀ ਹੈ। ਉਹਦੇ 'ਚ ਕੀ ਹੁੰਦਾ ਹੈ, ਉਹਨਾਂ ਨੇ ਕਹਿਤਾ ਵੀ ਇੱਕ ਐਲਗੋਰਿਦਮ ਹੁੰਦਾ ਹੈ। ਐਲਗੋਰਿਦਮ ਅਸਲ 'ਚ ਤਾਂ ਬਣਿਆ ਸੀ ਕਲੱਬ ਲਈ। ਜਦੋਂ ਕੋਈ ਵਿਦੇਸ਼ਾਂ 'ਚ ਲੋਕ ਕਲੱਬਾਂ 'ਚ ਜਾਂਦੇ ਆ, ਉਹ ਫਿਰ ਬਹੁਤ ਹਾਈ ਡੋਜ਼ ਖਾ ਕੇ ਨਾ ਫਿਰ ਉਹ ਫਿਰ ਝੂਮਦੇ ਆ, 12-12 ਘੰਟੇ, 2-2 ਦਿਨ ਲੱਗੇ ਰਹਿੰਦੇ ਆ। ਉਸੇ ਤਰ੍ਹਾਂ ਦਾ ਲੂਪ ਉਹਨਾਂ ਨੇ ਬਾਕੀਆਂ ਲਈ ਬਣਾਤਾ। ਬਟ ਜਿਹੜਾ ਹਰ ਖਿੱਤੇ ਦੀ ਇੱਕ ਵਿਰਾਸਤ ਹੁੰਦੀ ਹੈ, ਤੁਸੀਂ ਕੁਛ ਚਿਰ ਲਈ ਭਟਕਦੇ ਹੋ। ਮੰਨ ਲਓ ਕਿ ਤੁਸੀਂ ਸਾਰਾ ਮਹੀਨਾ ਪੈਂਟ ਕਮੀਜ਼ ਪਾਉਂਦੇ ਹੋ, ਪਰ ਕਈ ਵਾਰੀ ਜਦੋਂ ਵਿਆਹ ਸ਼ਾਦੀ ਆਉਂਦੀ ਹੈ, ਫਿਰ ਤੁਸੀਂ ਉਸ ਤਰ੍ਹਾਂ ਦੇ ਫਾਰਮਲ ਕੱਪੜੇ ਜਾਂ ਕੁੜਤੇ ਪਾ ਲੈਂਦੇ ਹੋ ਜਾਂ ਬੀਬੀਆਂ ਸੂਟ ਪਾ ਲੈਂਦੀਆਂ। ਸੋ ਕਿਤੇ ਨਾ ਕਿਤੇ ਫਿਰ ਬੰਦਾ ਮੁੜਦਾ ਵਿਰਾਸਤ ਵੱਲ। ਕੀ ਹੈ ਕਿ ਜਿਹੜਾ ਜਦੋਂ ਕੋਈ ਬਾਜ਼ਾਰ 'ਚ ਨਵੀਂ ਚੀਜ਼ ਆਉਂਦੀ, ਉਹਦਾ ਇੱਕ ਵਾਰੀ ਬੂਮ ਹੁੰਦਾ, ਬਟ ਹੁਣ ਦੁਬਾਰਾ ਫਿਰ ਉਹ ਡੈੱਡ ਹੋਣ ਲੱਗ ਗਿਆ। ਪਹਿਲਾਂ ਫੇਕ ਕਲਿੱਕਸ ਨਾ ਬਲਕ 'ਚ ਮਿਲਦੀਆਂ ਸੀ ਵੀ ਤੁਸੀਂ 5-10 ਲੱਖ ਦਿਓ ਤੇ 10 ਮਿਲੀਅਨ ਕਰਾ ਲਓ। ਕਈ ਵਾਰੀ ਤਾਂ ਗਾਣਾ ਆਉਣ ਤੋਂ ਪਹਿਲਾਂ ਹੀ 10 ਮਿਲੀਅਨ ਖੁੱਲ੍ਹਦੇ ਸਾਰ ਹੋ ਜਾਂਦੇ ਸੀ। ਫਿਰ ਉਹਨਾਂ ਨੇ ਇਹ ਬੰਦ ਕਰਤਾ, ਹੁਣ ਉਹ ਐਡ ਲਾਉਂਦੇ ਆ। ਐਡ ਨਾਲ ਕੁਛ ਵੱਧ ਜਾਂਦੀਆਂ, ਬਟ ਬੰਦਾ ਕਿੰਨੀ ਕੁ ਐਡ ਕਰੂਗਾ? ਕਿਉਂਕਿ ਸਪੋਟੀਫਾਈ ਦੀ ਪਿੱਛੇ ਜਿਹੇ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀ ਅਮਰੀਕਾ, ਉਹ ਲਾਸ 'ਚ ਜਾ ਰਹੇ ਆ, ਵੱਡੇ ਵੱਡੇ ਆਰਟਿਸਟ ਉਹਨਾਂ ਨੂੰ ਛੱਡ ਰਹੇ ਆ। ਅਲਟੀਮੇਟਲੀ ਜਿਹੜਾ ਸਾਡੇ ਇੱਥੋਂ ਦਾ ਸੰਗੀਤ ਆ ਨਾ, ਜਿਹੜੇ ਸਾਡੇ ਤੋੜੇ ਆ, ਜਿਹੜੇ ਸਾਡਾ ਰਿਦਮ ਹੈ, ਢੋਲ ਹੈ, ਜਾਂ ਜਿਹੜੇ ਸਾਡੇ ਰਵਾਇਤੀ ਸਾਜ਼ ਹੈ, ਉਹਨਾਂ ਦਾ ਤੋੜ ਨਹੀਂ ਆਉਣਾ ਕਦੇ। ਔਰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਤੱਕ ਇੰਗਲੈਂਡ 'ਚ ਢੋਲ ਨਾਲ ਬੇਸ ਮਿਕਸ ਕਰਿਆ ਤਾਂ ਉਹ ਬੱਲੇ ਬੱਲੇ ਰਹੀ ਹੈ। ਉਹਨਾਂ ਦੀ ਅਗਲੀ ਜਨਰੇਸ਼ਨ ਆਪ ਦਾ ਵਿਰਸਾ ਛੱਡ ਗਈ ਤੇ ਹਿੱਪ ਹੌਪ ਤੇ ਹੋ ਗਈ। ਉਹ ਤੋਂ ਬਾਅਦ ਬਹੁਤ ਰੇਅਰ ਆਰਟਿਸਟ ਨਿਕਲਦੇ, ਜਿੱਦਾਂ ਪੁਰਾਣਾ ਗਾਣਾ ਸੀ, ਆ ਗਿਆ ਵਣਜਾਰਾ ਚੜ੍ਹਾ ਲਾ ਭਾਬੋ ਚੂੜੀਆਂ, ਹਨਾ? ਉਹ ਇਹ ਹੈ ਸਾਰਾ ਕੁਝ ਸਿਮਿਲਰ ਹੈ। ਪ੍ਰੋਬਲਮ ਕੀ ਹੁੰਦੀ ਹੈ, ਜਿਹੜੇ ਵਾਈਜ਼ ਹਾਂ, ਮੈਂ
ਪਰ ਜਿਹੜੇ ਉਹ ਟਾਈਮ ਦੇ ਤੁਹਾਡੇ ਲਿਖੇ ਹੋਏ ਆ, ਉਹ ਥੋੜੇ ਬਹੁਤ ਵੱਖਰੇ ਆ।
ਦੱਸ, ਜਿਹੜੀ ਸਕੂਲ ਵਾਲੀ ਮੁਹੱਬਤ ਹੁੰਦੀ ਹੈ, ਉਹ ਬੰਦਾ ਭੁੱਲਦਾ ਨਹੀਂ। ਜਿਹੜਾ ਸੰਗੀਤ ਤੁਸੀਂ ਉਸ ਉਮਰ 'ਚ ਸੁਣ ਲਿਆ ਨਾ, ਤੁਹਾਨੂੰ ਹਜ਼ਾਰ ਗੀਤ ਹੋਰ ਬਣਾ ਦੇ ਕੋਈ, ਤੁਹਾਡੇ ਉਹ ਕੰਨ 'ਚ ਫਸ ਗਿਆ। ਮੈਂ ਨਿੱਜੀ ਤੌਰ ਤੇ ਜਿਹੜੇ ਬਹੁਤ ਪੁਰਾਣੇ ਗਾਣੇ ਬੀਬਾ ਸੁਰਿੰਦਰ ਕੌਰ ਦੇ, ਜਦੋਂ ਆਪਾਂ ਐਕਸਰਸਾਈਜ਼ ਕਰਦੇ ਹਾਂ, ਮੈਂ ਤਕਰੀਬਨ ਉਹ ਗਾਣੇ ਲਾ ਕੇ ਸੁਣਦਾ, ਕਿਉਂਕਿ ਮੇਰੇ ਕੰਨ ਨੂੰ ਲੱਗੇ ਹੋਏ ਆ। ਔਰ ਜਿਹੜਾ ਸਾਡੇ ਵਤਨ ਦਾ ਸੰਗੀਤ ਹੈ ਨਾ, ਹਾਂਜੀ ਹਾਂਜੀ, ਸਾਰੇ ਸਾਰੇ ਜਿੰਨੇ ਸਾਡੇ ਪੰਜਾਬੀ ਆ ਜਾਂ ਪੁਰਾਣੇ ਫਿਲਮਾਂ ਦੇ, ਜਿਹੜਾ ਸਾਡੇ ਮੁਲਕ ਦਾ ਸੰਗੀਤ ਹੈ ਬਹੁਤ ਅੱਛਾ ਹੈ, ਪਰ ਜਿਹੜਾ ਕਮਰਸ਼ੀਅਲ ਯੁੱਗ ਹੈ, ਇਹਦੇ ਚ ਕਾਰਪੋਰੇਟ ਬਹੁਤ ਬਹੁਤ ਤੇਜ਼ ਹੈ, ਉਹ ਤੋਂ ਬਹੁਤ
ਇਹ ਮੈਂ ਤੁਹਾਡੀ ਸੁਣੀ ਸੀ ਵੀਡੀਓ ਵੀ ਚਾਰ ਬੀਟਾਂ ਦੀ, ਚਾਰ ਬੀਟਾਂ ਲੈ ਲਓ, ਕੋਈ ਵੀ ਗਾਣਾ।
ਤੇਜ਼ ਹੈ। ਹੋਰ ਜਿਹੜੇ ਕਾਰਪੋਰੇਟ ਆ, ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਚੈਨਲ ਬਣਾਤੇ ਵੱਡੇ ਵੱਡੇ, ਜਿੱਥੇ ਤੁਹਾਡਾ ਮਿਊਜ਼ਿਕ ਚੱਲਦਾ। ਜਦੋਂ ਉਹਨਾਂ ਨੇ ਸ਼ੁਰੂ ਕੀਤਾ, ਉਹ ਤੁਹਾਨੂੰ ਗਾਣੇ ਦੇ